ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ। ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ, ਇੱਕ ਸੌ ਵੀਹ ਨੰਬਰ ਮੁਕੱਦਮਾ ਥਾਣਾ ਸੁਲਤਾਨਵਿੰਡ। ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਸ਼- ਮਾਨਯੋਗ ਅ, ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਸ ਬਣਾ ਕੇ ਤੇ ਸਨੈਚਰ ਨੂੰ ਫੜਿਆ। ਤੇ ਜਦੋਂ ਪਹਿਲੇ ਇੱਕ ਸਨੈਚਰ ਨੂੰ ਫੜਿਆ, ਅਰਸ਼ਦੀਪ ਸਿੰਘ ਉਰਫ ਕੇਲਾ ਨੂੰ, ਉਹਦੇ ਨਾਲ ਅ, ਹੋਰ ਵੀ ਅਸੀਂ ਤਿੰਨ ਸਨੈਚਰਸ ਹੋਰ ਫੜੇ ਆ, ਜਿਨ੍ਹਾਂ ਤੇ ਅ, ਅਰਸ਼ਦੀਪ ਕੇਲਾ ਤੇ ਚਾਰ ਮੁਕੱਦਮੇ ਦਰਜ ਸੀਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ 'ਤੇ ਇੱਕ ਇੱਕ ਮੁਕੱਦਮਾ ਦਰਜ ਸੀ ਤੇ ਉਹਨਾਂ ਨਾਲ ਦੋ ਸੀਗੇ, ਲਵਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ। ਤੇ ਇਹਨਾਂ ਨੂੰ ਫੜ ਕੇ ਕੱਲ੍ਹ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ 'ਚ ਪੇਸ਼ ਕਰਨਾ ਹੈ। ਤੇ ਜਿਹੜੀ ਮੁੱਢਲੀ ਤਫਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲਿਮਿਨਰੀ ਇਹਨਾਂ ਨੂੰ ਪੁੱਛਿਆ ਤੇ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਵੀ ਮੁਕੱਦਮਾ ਇੱਕ ਸੌ ਇੱਕ ਨੰਬਰ ਦਰਜ ਹੈਗਾ ਹੈ ਸੁਲਤਾਨਵਿੰਡ ਥਾਣੇ। ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ, ਪਰ ਉਦੋਂ ਅਟੈਂਪਟ ਹੀ ਸੀਗੀ। ਤੇ ਇਹਨਾਂ ਕੋਲੋਂ ਅਸੀਂ ਦਸ ਮੋਬਾਈਲ ਫੋਨ ਰਿਕਵਰ ਕੀਤੇ ਹੈ, ਦੋ ਦਾਤਰ, ਇੱਕ ਰੋਡ ਤੇ ਇੱਕ ਬਿਨਾਂ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ। ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਅ, ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਅ, ਜਿਹੜੀ ਇਹਨਾਂ ਨੇ ਕੀਤੀਆਂ, ਉਹਦੇ ਬਾਰੇ ਵੀ ਅ, ਇਹ ਰਿਵੀਲ ਕਰਨਗੇ ਤੇ ਅ, ਕਾਫੀ ਸਾਡੇ ਮੁਕੱਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ। Thank you.
Sir, ਜਿਹੜਾ ਮੋਟਰਸਾਈਕਲ ਹੈ ਤੇ ਕੋਈ ਬਰਾਮਦ ਹੋਇਆ, ਚੋਰੀ ਦਾ ਜਾਂ ਕਿਸ ਤਰ੍ਹਾਂ ਜੀ?
ਉਹ ਹਾਲੇ ਸਾਨੂੰ ਬਿਨਾਂ ਨੰਬਰ ਦਾ ਹੋਇਆ, ਅ, ਉਹ ਅਸੀਂ ਹਾਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸਾਂਗੇ।
ਤਾਂ ਸਰ, ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਸੀ ਜੀ?
ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾ ਰਹੀ ਸੀ।
ਸਰ, ਇਹਨਾਂ ਦੀ ਉਮਰ ਕੀ ਹੈਗੀ ਹੈ?
ਇਹਨਾਂ ਦੀ ਉਮਰ ਅਰਾਊਂਡ ਉੱਨੀ ਵੀਹ ਸਾਲ ਅ, ਹੈਗੀ ਉਮਰ ਜੀ।
ਇਹ ਕੋਈ ਕੰਮ ਧੰਦਾ ਕਰਦੇ ਆ ਜੀ ਕਿ ਮਤਲਬ ਵਿਹਲੇ ਤੁਰੇ ਫਿਰਦੇ ਜੀ?
ਨਹੀਂ। ਅ, ਜਿਹੜੇ ਚਾਰ ਫੜੇ ਹੈ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਧੰਦਾ ਨਹੀਂ ਕਰਦੇ, ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀ 'ਚ ਕੰਮ ਕਰਦਾ।
ਸਰ
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ, ਵਿਹਲੇ ਹੀ ਫਿਰਦੇ ਆ ਜੀ।
ਸਰ, ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿ ਲਈਏ ਕੋਈ ਨਏ ਡਰੱਗ ਐਡਿਕਟਡ ਹੋਣੇ?
ਹਾਂਜੀ, ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ, ਇਹਦੇ ਆਲਰੇਡੀ ਚਾਰ ਮੁਕੱਦਮੇ ਦਰਜ ਹੈਗੇ ਆ ਸਨੈਚਿੰਗ ਤੇ ਚੋਰੀ ਦੇ, ਤੇ ਜਿਹੜਾ ਹੈਗਾ ਕੁਲਜੀਤ ਸਿੰਘ, ਉੱਤੇ ਵੀ ਇੱਕ ਮੁਕੱਦਮਾ ਦਰਜ ਹੈ।
ਸਰ, ਇਹ ਬੇਸਿਕਲੀ ਦਸ ਮੋਬਾਈਲ ਇੱਕੋ ਜਗ੍ਹਾ ਤੋਂ ਲੁੱਟੇ ਕਿ ਵੱਖ-ਵੱਖ ਲੁੱਟੇ ਆ?
ਨਹੀਂ, ਵੱਖ-ਵੱਖ ਥਾਵਾਂ ਤੇ ਲੁੱਟੇ ਆ, ਉਹ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ।
ਸਵੇਰੇ ਨੌਕਰੀ ਕਰਦਾ ਸੀ, ਰਾਤ ਨੂੰ ਲੁੱਟ ਕਰਦਾ ਸੀ?
ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ।
ਨਹੀਂ ਤੇ ਜਦੋਂ ਮੁੰਡਾ ਤੁਸੀਂ ਕਹਿ ਰਹੇ ਹੋ ਫੈਕਟਰੀ 'ਚ ਜੌਬ ਕਰਦਾ।
ਹਾਂਜੀ ਹਾਂਜੀ, ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੋਣਾ ਤੇ ਕਈ ਵਾਰੀ ਰਾਤੀ ਵੀ।
ਜੇ ਮੋਬਾਈਲ ਲੁੱਟਦੇ ਸੀ ਫਿਰ ਕੀ ਕਰਦੇ ਸੀ ਮੋਬਾਈਲ?
ਮੋਬਾਈਲ ਦਾ ਹਾਲੇ ਤਾਂ ਅਸੀਂ ਇਹਨਾਂ ਨੂੰ ਕੀਤਾ ਹੈ, ਹਾਲੇ ਤਾਂ ਅਸੀਂ ਰਿਕਵਰ ਕੀਤੇ ਦਸ ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ ਹੈ, ਅ, ਅਦਾਲਤ ਤੋਂ, ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂਗੇ।
ਡਰੱਗ ਐਡਿਕਟ ਵੀ ਹੈ ਸਰ?
ਉਹ ਹਾਲੇ ਅਸੀਂ ਚੈੱਕ ਕਰਾਉਣਾ ਮੈਡੀਕਲ ਹਾਲੇ।
ਕੋਈ ਖਾਸ ਏਰੀਆ ਟਾਰਗੇਟ ਕਰਦੇ ਹੋਣਗੇ ਇਹਨਾਂ ਨੇ ਉਸ ਏਰੀਆ 'ਚ, ਜਿਵੇਂ ਰਾਤ ਨੂੰ ਲੁੱਟ ਕਰਦੇ
ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ, ਸੁਲਤਾਨਵਿੰਡ ਏਰੀਆ ਤੇ ਸੀ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰਦੇ ਸੀ।
ਰਹਿਣ ਵਾਲੇ ਵੀ ਉਸੇ ਸਾਈਡ?
ਸਰ, ਟੋਟਲ ਕਿੰਨੇ ਜਾਣੇ ਹੈਗੇ ਸੀ?
ਟੋਟਲ ਚਾਰ ਜਣੇ।
ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਸਰ ਅੱਜ ਤੱਕ?
ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ, ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲਿਆ ਕਿ ਅ, ਪੰਜ ਸੱਤ ਵਾਰਦਾਤਾਂ ਕਰ ਚੁੱਕੇ ਆ।
ਜਿਹੜਾ ਸਰ ਸਪਲੈਂਡਰ ਮਿਲਿਆ ਵਾ, ਉਹ ਵੀ ਇਹਨਾਂ ਦਾ ਸੀਗਾ, ਚੋਰੀ ਦਾ ਸੀ ਉਹ?
ਉਹ ਤਾਂ ਹਾਲੇ ਵਿਦਆਊਟ ਨੰਬਰ ਮਿਲਿਆ, ਹਾਲੇ ਅਸੀਂ ਡੀਟੀ ਆਫਿਸ ਤੋਂ ਵੈਰੀਫਾਈ ਕਰਾਵਾਂਗੇ।
ਸਰ, ਇਹਦਾ ਗੈਂਗ ਸੀ, ਆਪਸ ਵਿੱਚ ਮਿਲ ਕੇ ਵਾਰਦਾਤ ਕਰਦੇ ਸੀ ਕਿ ਅੱਡ ਅੱਡ ਕਰਦੇ ਸੀ?
ਇਹਨਾਂ ਗੈਂਗ ਹੈਗਾ ਜੀ, ਚਾਰ ਜਣਿਆਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀਗੇ।
ਸਰ, ਇਹ ਕਿੰਨੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ?
ਉਹ ਹਾਲੇ ਅਸੀਂ ਸਾਡੀ ਅ, ਅਸੀਂ ਹਾਲੇ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ ਜੀ।
ਸਰ, ਹੋਰ ਵੀ ਲੋਕ ਹੋ ਸਕਦੇ ਇਹਨਾਂ ਦੇ ਨਾਲ ਤੁਹਾਡੇ ਮੁਤਾਬਕ?
ਹੋ ਸਕਦੇ ਹੈ ਜੀ।
ਕੋਈ ਸਾਹਮਣੇ ਆਇਆ ਜੀ ਵੀ ਮੋਬਾਈਲ ਖੋਹ ਕੇ ਵੇਚਦੇ ਕਿੱਥੇ ਸੀਗੇ?
ਨਹੀਂ, ਹਾਲੇ ਤਾਂ it is too early to comment.
Sir, ਜਿਹੜੇ ਮੋਬਾਈਲ ਰਿਕਵਰ ਕੀਤੇ ਆ, ਇਹਨਾਂ ਦੀਆਂ ਕੰਪਲੇਂਟਸ ਆਲਰੇਡੀ ਹੈਗੀਆਂ ਥਾਣੇ ਦੇ ਵਿੱਚ?
ਹਾਂਜੀ, ਇਹਨਾਂ ਦੀ ਕੰਪਲੇਂਟਸ ਹੈਗੀਆਂ ਜੀ।
ਤੁਸੀਂ ਕਹਿੰਦੇ ਪੰਜ ਸੱਤ ਵਾਰਦਾਤਾਂ, ਦਸ ਮੋਬਾਈਲ ਰਿਕਵਰ ਹੈ, ਉਸ ਤੋਂ ਬਾਅਦ ਦੂਸਰੇ
ਨਹੀਂ, ਕਈ ਵਾਰੀ ਦ- ਦੋ ਵੀ ਹਾਲੇ ਜਿਹੜੀ ਸਾਨੂੰ ਪਤਾ ਚੱਲਿਆ, ਹਾਲੇ ਅ, ਪੰਜ ਸੱਤ ਕੰਪਲੇਂਟਸ ਬਾਰੇ ਪਤਾ ਚੱਲਿਆ, ਹਾਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ, ਹੋਰ ਵੀ ਅਸੀਂ ਹਾਲੇ ਵੈਰੀਫਾਈ ਕਰਾਂਗੇ।
ਵੈਰੀਫਾਈ।
ਤਾਂ ਸਰ, ਨੌਜਵਾਨਾਂ ਵੱਲੋਂ ਦੱਸਿਆ ਨਹੀਂ ਗਿਆ ਮੋਟਰਸਾਈਕਲ ਕਿਹਦਾ ਜੀ?
ਨਹੀਂ, ਹਾਲੇ ਵਿਦਆਊਟ ਨੰਬਰ ਹੈ, ਹਾਲੇ ਇਹਨਾਂ ਨੇ ਦੱਸਿਆ ਨਹੀਂ।
ਸਰ, ਅਕਸਰ ਦੇਖਦੇ ਹਾਂ ਇਸ ਕੰਮਾਂ।